ਸੰਤੋਖ ਸਿੰਘ ਨੇ 180 ਪੰਨੇ ਭਾਜੀ, 180 ਪੇਜ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਤੇ ਲਿਖੇ ਹੋਏ ਆ।
ਵਾਹ ਬਈ ਵਾਹ।
ਔਰ ਉਹ ਇੰਨੀ ਸਾਰੀ ਖੇਸ ਆ ਉਹਦੇ ਵਿੱਚ ਵੀ ਕੋਈ ਸੈਂਸ ਨਹੀਂ ਬਣਦੀ ਕਿਸੇ ਵੀ ਗੱਲ ਦੀ।
ਠੀਕ ਹੈ।
ਬਸ ਮੈਂ ਆਹ ਤੁਹਾਨੂੰ ਦਿਖਾਉਣ ਲੱਗਾ ਅਧਿਆਇ 36ਵਾਂ ਵੀ ਫੜੇ ਕਿਵੇਂ ਗਏ ਗੁਰੂ ਤੇਗ ਬਹਾਦਰ ਪਾਤਸ਼ਾਹ।
ਹੂੰ ਹੂੰ
ਇਹ ਆਪਾਂ ਕਿਉਂਕਿ ਲੜੀਵਾਰ ਬੁੱਧਵਾਰ ਨੂੰ ਪੜ੍ਹ ਰਹੇ ਆ ਸੂਰਜ ਪ੍ਰਕਾਸ਼, ਸੋ ਲੜੀ ਦੇ ਵਿੱਚ ਹੀ ਆ ਜਾਣਾ ਸਾਰਾ, ਆਪਾਂ ਪੂਰੀ ਡਿਟੇਲ ਪੜਾਂਗੇ ਬਾਅਦ ਚ। ਸੋ ਅੱਜ ਸਿਰਫ ਇੰਨੀ ਗੱਲ ਕਰਾਂਗੇ ਫੜੇ ਕਿੱਦਾਂ ਗਏ।
ਜੀ। ਹੂੰ ਹੂੰ
ਆਹ ਜਿਹੜਾ ਹਾਈਲਾਈਟ ਕੀਤਾ ਉੱਥੇ ਆ ਜਾਓ। ਉੱਥੇ ਕਹਿੰਦੇ ਕੋਈ ਆਜੜੀ ਆ ਗਿਆ। ਅੱਛਾ, ਪਹਿਲੀ ਗੱਲ ਤਾਂ ਇਹ ਆ, ਇਹਦੇ ਕਹਿਣ ਮੁਤਾਬਕ ਜਿਹੜੀ ਪਿਛਲੀ ਕਹਾਣੀ ਆ ਨਾ ਵੀ ਉਹ ਉੱਥੋਂ ਤੁਰੇ ਆ ਵੀ ਮੈਂ ਜਾ ਕੇ ਸ਼ਹਾਦਤ ਦੇਣੀ ਆ, ਮੈਂ ਉੱਥੇ ਜਾਣਾ ਆ ਔਰੰਗਜ਼ੇਬ ਕੋਲ, ਤੇ ਪਹੁੰਚ ਗਏ ਆ ਆਗਰੇ, ਪਤਾ ਨਹੀਂ ਕਿੱਦਾਂ। ਹੁਣ ਜੇ ਤੁਸੀਂ ਅਨੰਦਪੁਰ ਤੋਂ ਤੁਰਨਾ ਆ ਤੇ ਆਗਰਾ ਤੋਂ ਬਾਅਦ ਚ ਆਉਣਾ ਆ, ਦਿੱਲੀ ਪਹਿਲਾਂ ਆਉਣਾ ਆ।
ਬਿਲਕੁਲ।
ਇਹ ਤੁਰੇ ਉੱਥੋਂ ਆ ਤੇ ਪਹੁੰਚ ਗਏ ਆਗਰੇ
ਹਾਂ।
ਤੇ ਲੁਕੇ ਹੋਏ ਆ। ਇਹਨੇ ਵੀ ਲੁਕੇ ਹੋਏ ਕਿਹਾ ਸੰਤੋਖ ਸਿੰਘ ਨੇ ਵੀ ਲੁਕੇ, ਪਹਿਲਾਂ ਉੱਥੋਂ ਤੁਰ ਰਹੇ ਆ ਵੀ ਮੈਂ ਦਿੱਲੀ ਜਾ ਰਿਹਾ ਵੀ ਕਸ਼ਮੀਰੀ ਪੰਡਤਾਂ ਦੇ ਵਾਸਤੇ ਸ਼ਹੀਦ ਹੋਣ ਵਾਸਤੇ, ਤੇ ਇੱਥੇ ਲੁਕ ਗਏ ਆ ਕੇ।
ਹੂੰ ਹੂੰ ਲੁਕਣਾ ਕਾਹਦੇ ਵਾਸਤੇ ਜਦੋਂ ਤੁਰ ਹੀ ਪਏ?
ਬਸ ਇਹੀ ਤਾਂ ਗੱਲ ਆ।
ਹੂੰ
ਅੱਛਾ, ਉਹ ਕਹਿੰਦੇ ਆਜੜੀ ਨੂੰ ਬੁਲਾਇਆ, ਕਹਿੰਦੇ ਹਮਰੋ ਕਾਮ ਏਕ ਕਰਾਓ, ਨਿਜ ਮਿਹਨਤ ਲੈ ਕਰ ਪੁਨ ਜਾਓ, ਆਜਾ ਬਰਿੰਦ ਹਮ ਰਹੇ ਬਲੋਕਤ ਰੱਖੇਂਗੇ ਚੌ ਦਿਸ਼ ਤੇ।
ਹੂੰ
ਮੈਂ ਸਿਰਫ ਅਰਥ ਪੜੂੰਗਾ। ਸਾਡਾ ਇੱਕ ਕੰਮ ਕਰ ਆਵੋ, ਔਲਖ ਦੇ ਅਰਥ ਆ, ਫਿਰ ਆਪਣਾ ਮਿਹਨਤ ਨਾਲ ਲੈ ਕੇ ਚਲੇ ਜਾਵੋ, ਤੁਹਾਡੀਆਂ ਸਾਰੀਆਂ ਭੇਡਾਂ ਨੂੰ ਅਸੀਂ ਵੇਖਦੇ ਰਹਾਂਗੇ ਤੇ ਚਾਰੇ ਪਾਸੇ ਤੋਂ ਰੋਕ ਕੇ ਰੱਖਾਂਗੇ। ਇਹ ਸੁਣ ਕੇ ਆਜੜੀ ਲੋਭ ਨਾਲ ਪ੍ਰੇਰਿਤ ਗਿਆ ਤੇ ਇੱਕ ਵੱਡੇ ਮਹਾਂਪੁਰਸ਼ ਦੇ ਉਸ ਦਰਸ਼ਨ ਕੀਤੇ, ਕਹਿਣ ਲੱਗਾ ਫਰਮਾ ਦੇਵੋ, ਜਿਵੇਂ ਆਪ ਦੀ ਮਰਜ਼ੀ ਹੈ ਤਿਵੇਂ ਹੀ ਆਪ ਦੇ ਕਾਰਜ ਕਰਾਂਗਾ। ਤਦ ਗੁਰੂ ਜੀ ਨੇ ਵੇਖਿਆ ਕਿ ਆਜੜੀ ਕਹਿਣਾ ਮੰਨ ਗਿਆ ਹੈ। ਉਹਨਾਂ ਆਪਣੇ ਹੱਥ ਵਿੱਚ ਪਾਈ ਛਾਪ ਨੂੰ ਉਤਾਰਿਆ। ਹੁਣ ਸੰਤੋਖ ਸਿੰਘ ਦੇ ਮੁਤਾਬਕ ਗੁਰੂ ਸਾਹਿਬ ਛਾਪਾਂ ਪਾ ਕੇ ਤੁਰੇ ਫਿਰਦੇ ਸੀ, ਉਹ ਵੀ ਹੀਰੇ ਦੀਆਂ, ਜਿਸ ਵਿੱਚ ਕੀਮਤੀ ਹੀਰਾ ਜੜਿਆ ਹੋਇਆ ਸੀ, ਬਹੁਤ ਉੱਜਲ ਹੀਰਾ 8 ਕੋਨਿਆਂ ਵਿੱਚ ਚੀਰਿਆ ਹੋਇਆ ਸੀ। ਇਹ ਡਿਟੇਲ ਬਹੁਤ ਦਿੰਦਾ। ਉਸ ਛਾਪ ਨੂੰ ਆਜੜੀ ਦੇ ਹੱਥ ਵਿੱਚ ਦਿੱਤਾ ਤੇ ਫਿਰ ਕਿਹਾ ਇਸ ਨੂੰ ਲੈ ਕੇ ਨਗਰ 'ਚ ਜਾਓ, 2 ਅਸ਼ਰਫੀਆਂ ਦਾ ਪਕਵਾਨ ਜਿਹੜਾ ਬੜਾ ਕੋਮਲ ਚਕਨਾਈ ਵਾਲਾ ਅਤੇ ਬਹੁਤ ਮਿੱਠਾ ਹੋਵੇ ਉਹ ਲਿਆਓ। ਹੁਣ ਇੱਥੇ ਭੁੱਖ ਲੱਗੀ ਆ, ਉੱਥੇ ਪਿਆਸ ਲੱਗੀ ਸੀ ਗੁਰੂ ਸਾਹਿਬ ਨੂੰ।
ਹੂੰ, ਬਿਲਕੁਲ।
ਜਾ ਕੇ ਪਹਿਲਾਂ ਛਾਪ ਨੂੰ ਗਹਿਣੇ ਧਰੋ ਤੇ ਛੇਤੀ ਹੀ ਨਗਰ ਤੋਂ ਮਠਿਆਈ ਲੈ ਆਵੋ। ਇਹ ਸੁਣ ਕੇ ਆਜੜੀ ਨੇ ਫਿਰ ਕਿਹਾ, ਮੈਂ ਜਿਹੜੇ ਕੱਪੜੇ ਪਹਿਨੇ ਹੋਏ ਹਨ ਬਹੁਤ ਪੁਰਾਣੇ ਤੇ ਪਾਟੇ ਹੋਏ ਹਨ, ਮੈਂ ਕਿਸ ਚੀਜ਼ ਵਿੱਚ ਮਠਿਆਈ ਪਾ ਕੇ ਲਿਆਵਾਂਗਾ? ਉਹ ਭਾਈ ਉਹ ਕੋਈ ਉੱਥੋਂ ਦਿੰਦੇ ਨਹੀਂ, ਭਾਂਡਾ ਨਹੀਂ ਦਿੰਦੇ, ਕਾਗਜ਼ ਕੂਗਜ਼ ਨਹੀਂ ਦਿੰਦੇ ਜਿਹ 'ਚ ਪਾ ਕੇ ਦਿੰਦੇ ਆ। ਚਲੋ ਜਿਹੜੀ ਚੰਗੀ ਵੀ ਰਹੇ ਤੇ ਤੁਸੀਂ ਲੈ ਕੇ ਵੀ ਖਾ ਵੀ ਲਓ। ਤਦ ਗੁਰੂ ਜੀ ਨੇ ਆਪਣੇ ਉੱਪਰ ਜਿਹੜਾ ਬੜਾ ਕੀਮਤੀ ਦੁਸ਼ਾਲਾ ਲਿਆ ਹੋਇਆ ਸੀ ਉਸ ਨੂੰ ਉਤਾਰ ਕੇ ਆਜੜੀ ਦੇ ਹੱਥ ਵਿੱਚ ਦੇ ਦਿੱਤਾ ਤੇ ਕਿਹਾ ਦੁਸ਼ਾਲੇ 'ਚ ਪਾ ਕੇ ਲੈ ਆਓ, ਦੇਰ ਨਾ ਕਰੋ, ਹੁਣ ਨਗਰ ਵਿੱਚ ਜਾਵੋ, ਜਾ ਕੇ ਮਠਿਆਈ ਖਰੀਦੋ, ਦਿਲ ਵਿੱਚ ਕੋਈ ਸ਼ੰਕਾ ਨਾ ਕਰੋ। ਉਸ ਦੁਸ਼ਾਲੇ ਨੂੰ ਆਜੜੀ ਨੇ ਆਪਣੀ ਪਾਟੀ ਕੰਬਲੀ ਛੁਪਾ ਲਿਆ ਤੇ ਨਗਰ ਵਾਲੇ ਪਾਸੇ ਚੱਲ ਪਿਆ। ਗੁਰੂ ਜੀ ਨੂੰ ਗੁਰੂ ਜੀ ਦੇ ਪਾਸ ਆ ਕੇ ਪੁੱਛਣ ਲੱਗਾ, ਗਰੀਬ ਦੇ ਹੱਥ ਵਿੱਚ ਤੁਸੀਂ ਕੀ ਦਿੱਤਾ ਹੈ? ਹੁਣ ਮਤੀ ਦਾਸ ਆ ਕੇ ਪੁੱਛ ਰਿਹਾ ਵੀ ਕੀ ਦਿੱਤਾ ਆ, ਕਿੱਥੇ ਭੇਜਿਆ ਹੈ, ਕੀ ਲਿਆਵੇਗਾ, ਜਿਹੜਾ ਬੜੀ ਕਾਹਲੀ ਕਾਹਲੀ ਉੱਧਰ ਨੂੰ ਗਿਆ ਹੈ।
ਹੂੰ।
ਇਹ ਸੁਣ ਕੇ ਸਤਿਗੁਰੂ ਜੀ ਨੇ ਉਹਨੂੰ ਦੱਸੀ ਕਿ ਸਾਨੂੰ ਬਹੁਤ ਭੁੱਖ ਲੱਗੀ ਹੋਈ ਹੈ, ਹਮਕੋ ਸ਼ੁਦਾ ਲੱਗੀ ਅਧਿਕਾਈ, ਕੁਝ ਪਕਵਾਨ ਮੰਗਾ ਰਹੇ ਹਾਂ, ਤੁਸੀਂ ਵੀ ਭੁੱਖੇ ਹੋ, ਖਾ ਲੈਣਾ। ਮਤੀ ਦਾਸ ਹੱਥ ਜੋੜ ਕੇ ਬੋਲਿਆ। ਹੁਣ ਫਿਰ ਮਤੀ ਦਾਸ ਅੱਗੋਂ ਦੇ ਰਿਹਾ ਮੱਤ। ਉਹ ਕਹਿੰਦਾ ਮੇਰੇ ਪਾਸ ਹੋਰ ਸੋਨੇ ਦੇ ਸਿੱਕੇ ਪਏ ਹਨ, ਉਹ ਭੇਜ ਦਿੰਦੇ, ਛਾਪ ਕਿਉਂ ਦਿੱਤੀ ਹੈ, ਇਸ ਵਿੱਚ ਬਹੁਤ ਕੀਮਤੀ ਹੀਰਾ ਜੜਿਆ ਹੋਇਆ ਹੈ, ਫਿਰ ਦੁਸ਼ਾਲੇ ਦਾ ਰੰਗ ਵਿਗੜ ਜਾਏਗਾ, ਉਹ ਐਸਾ ਨਹੀਂ ਰਹੇਗਾ, ਫਿਰ ਤੁਸੀਂ ਸਰੀਰ 'ਤੇ ਪਹਿਨ ਸਕੋਗੇ ਹੋਰ ਕੱਪੜੇ। ਇਹਨੂੰ ਕਹਿੰਦੇ ਵੀ ਇਹ ਬਹੁਤ ਜ਼ਬਰਦਸਤ ਕਵਿਤਾ ਆ, ਵਾਲ ਦੀ ਖਲ ਲਾਉਂਦਾ ਇਹ, ਹੋਰ ਕੁਝ ਨਹੀਂ ਕਰਦਾ, ਐਵੇਂ ਹੀ ਲਮਕਾਈ ਜਾਂਦਾ ਗੱਲ ਨੂੰ ਬਿਨਾਂ ਮਤਲਬ ਦੇ।
ਹਾਂ, ਹਾਂ।
ਅੱਛਾ, ਉਹ ਅੱਗੋਂ ਪੂਰੀ ਕਹਾਣੀ ਆ ਸਾਰੀ ਚੱਲਦੀ ਆ ਰਹੀ ਆ ਵੀ ਭਾਈ ਉਹ ਕਿੱਦਾਂ ਕਿੱਦਾਂ ਗਿਆ। ਆਪਾਂ ਨਹੀਂ ਉਹ ਜਾਣਾ ਵੀ ਕਿੱਦਾਂ ਗਿਆ, ਉੱਥੇ ਜਾ ਕੇ ਹੱਥ ਜੋੜ ਕੇ ਆਜੜੀ ਨੇ ਉਹ ਵਪਾਰੀ ਨੂੰ ਕਹਿੰਦਾ ਵੀ ਭਾਈ ਆ ਦਿਓ ਮੈਨੂੰ, ਤੇ ਉਹਨੇ ਪਛਾਣ ਲਈ ਮੁੰਦਰੀ। ਜਦ ਕਹਿੰਦੇ ਬਾਣੀਏ ਨੇ ਛਾਪ ਆਪਣੇ ਹੱਥ ਵਿੱਚ ਲਈ ਤਾਂ ਬਹੁਤ ਕੀਮਤੀ ਹੀਰੇ ਨੂੰ ਵੇਖ ਕੇ ਪਛਾਣ ਲਿਆ, ਤਾਂ ਮਨ ਵਿੱਚ ਬਹੁਤ ਹੈਰਾਨ ਹੋਇਆ, ਇਹ ਦੱਸ ਤੂੰ ਇਹ ਛਾਪ ਕਿੱਥੋਂ ਲੈ ਕੇ ਆਇਆ, ਕਿਸ ਉਮਰਾਵ ਦੀ ਸ਼ਾਨ ਹੈ ਛਾਪ ਹੈ?
ਹਾਂ।
ਉਹ ਕਹਿੰਦਾ ਛਾਪ ਕਿੱਥੋਂ ਲੈ ਕੇ ਆਇਆ, ਕਿਹਦੀ ਛਾਪ ਆ?
ਹੂੰ।
ਫਿਰ ਉਹੀ ਗੱਲ ਵੀ ਸਾਰਿਆਂ ਨਹੀਂ ਪੜ੍ਹ ਸਕਦਾ ਭਾਈ, ਇਹ ਤਾਂ ਬਹੁਤ ਲੰਬਾ ਚੌੜਾ ਇਹਨੇ ਲਿਖਿਆ ਹੋਇਆ, ਇਸ ਗੱਲ ਨੂੰ ਲਮਕਾ ਦਿੱਤਾ ਆ।
ਅੰਮ੍ਰਿਤ ਗੁਰ ਤੇ ਪਾਇਆ।
ਭਈ ਇਹ ਤੱਤ ਸਾਰ ਦੱਸ ਦਿਓ।
ਸੋ ਦੁਸ਼ਾਲੇ ਨੂੰ ਵੇਖ ਕੇ ਹਲਵਾਈ ਬਹੁਤ ਹੈਰਾਨ ਹੋਇਆ ਤੇ ਸੋਚਣ ਲੱਗਾ ਮੂਰਖ, ਕਹਿੰਦਾ ਇਹ ਮੂਰਖ ਆ ਵੀ ਕਿੱਥੇ ਆ। ਉਹਨੇ ਪੁਲਿਸ ਵਾਲੇ ਨੂੰ ਕਾਲ ਕਰਤੀ ਜੀ। ਬਾਟਮ ਲਾਈਨ, ਇਹ ਲੜਕਾ ਠੱਗ ਜਾਂ ਕੋਈ ਚੋਰ ਹੈ, ਇਸ ਦੇ ਪਾਸ ਦੋ ਅਜੀਬ ਵਸਤਾਂ ਹਨ, ਗਹਿਣੇ ਧਰਨ ਵਾਸਤੇ ਇੱਕ ਲਿਆਇਆ ਹੈ, ਜੋਗ ਵੇਖ ਕੇ ਮੈਂ ਸਮਝਿਆ ਹੈ। ਉਹਨੇ ਬੁਲਾ ਲਿਆ ਜੀ ਤੇ ਉਹ ਫੜ ਕੇ ਲੈ ਗਏ।
ਹੂੰ।
ਸੋ ਮੈਂ ਇੰਨੀ ਹੀ ਦਿਖਾਣੀ ਸੀ ਗੱਲ ਇਹ ਕਿ ਇਹਨੇ ਕਹਾਣੀ ਜਿਹੜੀ ਆ ਨਾ 200 ਪੰਨਿਆਂ 'ਚ ਇੱਦਾਂ ਹੀ ਲਟਕਾਈ ਹੋਈ ਆ ਵੀ ਕਿੱਦਾਂ ਗਏ, ਕਿੱਦਾਂ ਉੱਥੇ ਗਏ। ਤੇ ਇਹ ਆਪਾਂ ਜਦੋਂ ਉਹ ਕਰਨਾ, ਕਿਉਂਕਿ ਆਪਣਾ ਟਾਈਮ ਉੱਪਰ ਹੋ ਚੱਲਾ ਆ, ਤੇ ਅੱਜ ਇੱਥੇ ਹੀ ਛੱਡਾਂਗੇ ਵੀ ਭਾਈ ਇਹ ਸੰਗਤ ਨੇ ਡਿਸਾਈਡ ਕਰਨਾ ਆ ਕਿ ਕੀ ਇਹਨਾਂ ਗ੍ਰੰਥਾਂ ਵਿੱਚੋਂ ਅਸੀਂ ਇਤਿਹਾਸ ਲਾ ਕੇ ਸੁਣ ਕੇ ਪੜ੍ਹ ਕੇ ਉਹਨੂੰ ਪ੍ਰਚਾਰਨਾ ਚਾਹੁੰਦੇ ਆ, ਕਿਉਂਕਿ ਅੱਜ ਇਹੀ ਕਰ ਰਹੇ ਆ ਬੰਤਾ ਸਿੰਘ, ਭਾਈ ਪਿੰਦਰਪਾਲ ਤੇ ਜਿੰਨੇ ਵੀ ਸੰਪਰਦਾਈ ਪ੍ਰਚਾਰਕ ਆ ਇਹੀ ਕਰ ਰਹੇ ਆ। ਭਾਈ ਪਿੰਦਰਪਾਲ ਤਾਂ ਸ਼ਰੇਆਮ ਕਹਿਣ ਲੱਗ ਪਏ ਜੇ ਮੇਰੇ ਗੁਰੂ ਨੇ ਕਿਹਾ ਆ ਤੇ ਜੇ ਉੱਤੋਂ ਮਠਿਆਈਆਂ ਲੱਥਦੀਆਂ ਤਾਂ ਲੱਥਦੀਆਂ।
ਮਠਿਆਈਆਂ ਝਾੜੀਆਂ ਤਾਂ ਝਾੜੀਆਂ।
ਗੁਰੂ ਨੇ ਥੋੜ੍ਹਾ ਕਿਹਾ, ਸੰਤੋਖ ਸਿੰਘ ਨੇ ਕਿਹਾ। ਹਾਂ, ਤੁਹਾਡਾ ਗੁਰੂ ਹੈ ਸੰਤੋਖ ਸਿੰਘ, ਜਾਂ ਦੱਸੋ ਗੁਰੂ ਨੇ ਕਿੱਥੇ ਕਿਹਾ?
ਉਹਨਾਂ ਦਾ ਗੁਰੂ ਸੰਤੋਖ ਸਿੰਘ ਹੀ ਹੈ। ਬਿਲਕੁਲ ਬਿਲਕੁਲ।
ਉਹਨਾਂ ਦਾ ਗੁਰੂ ਸੰਤੋਖ ਸਿੰਘ ਹੈ, ਉਹਨੇ ਕਿਹਾ ਆ ਵੀ ਕਿੱਕਰਾਂ ਤੋਂ ਮਠਿਆਈਆਂ ਲਾਹੀਆਂ।
ਹੂੰ।
ਗੁਰੂ ਸਾਹਿਬ ਨੇ ਥੋੜ੍ਹਾ ਕਿਹਾ ਆ, ਪਰ ਇਹ ਕਹਿੰਦੇ ਵੀ ਜੇ ਗੁਰੂ ਨੇ ਕਿਹਾ ਤਾਂ ਕਿਹਾ, ਜੋ ਲਿਖਤਾ ਉਹ ਲਿਖਤਾ।
ਯਾ।
ਫਿਰ ਸਾਰਾ ਸੁਣਾਓ ਨਾ, ਤੁਹਾਨੂੰ ਕਿੰਨੀ ਵਾਰੀ ਕਿਹਾ ਆ ਵੀ ਸਾਰਾ ਸੁਣਾਓ, ਦੱਸੋ ਵੀ ਸੰਤੋਖ ਸਿੰਘ ਨੇ ਕਿਹੜੀਆਂ ਬਾਣੀਆਂ ਖੰਡੇ ਦੀ ਪੌਲ ਸਮੇਂ ਕਹੀਆਂ ਆ, ਉਹ ਸੁਣਾਓ। ਆਹ ਸਾਰੀ ਕਹਾਣੀ ਸੁਣਾਓ ਜਿੱਦਾਂ ਅਸੀਂ ਸੁਣਾਈ ਆ, ਪੜ੍ਹ ਕੇ ਇੱਕ ਇੱਕ ਲਾਈਨ ਸੁਣਾਓ, ਅਸੀਂ ਤਾਂ ਸੁਣਾਵਾਂਗੇ। ਤਕਲੀਫ ਕਿਉਂ ਹੋ ਰਹੀ ਹੈ ਅੱਜ?
ਸੁਖਦੇਵ ਸਿੰਘ ਭੁੱਚੋ ਮੰਡੀ ਵਰਗਿਆਂ ਨੂੰ ਤਕਲੀਫ ਕਿਉਂ ਹੋ ਰਹੀ ਹੈ ਸਾਡੇ ਤੋਂ, ਸਾਡੇ ਪ੍ਰੋਗਰਾਮਾਂ ਤੋਂ? ਜਿਹੜਾ ਐਡਾ ਲੰਬਾ ਚੌੜਾ ਉੱਥੇ ਸਟੇਜ ਤੇ ਬਹਿ ਕੇ ਭਾਸ਼ਣ ਦੇ ਦਿੱਤਾ ਤੇ ਉੱਦਾਂ ਉਹ ਤੋਂ ਥੋੜ੍ਹੇ ਦਿਨ ਪਹਿਲੇ ਕਿਹਾ ਇਹ ਜਿਹੜੇ ਜਿਹੜੇ ਬੰਦੇ ਹੁੰਦੇ ਆ ਇਹਨਾਂ ਦੀ ਗੱਲ ਨਾ ਸੁਣਿਆ ਕਰੋ। ਆਪਣੇ ਬੰਦਿਆਂ ਨੂੰ ਇਹ ਕਹਿ ਰਹੇ ਵੀ ਇਹਨਾਂ ਦੀ ਗੱਲ ਨਾ ਸੁਣਿਆ ਕਰੋ ਤੇ ਆਪ ਕਹਿ ਰਹੇ ਲੈ ਉੱਥੇ ਇੱਕ ਨਿਊਜ਼ੀਲੈਂਡ ਦੇ ਵਿੱਚ ਵੀ ਇੱਦਾਂ ਕਰਦਾ ਸੀ, ਸਾਡੇ ਬੰਦਿਆਂ ਨੇ ਉਹਦਾ ਸੋਧਾ ਲਾਤਾ ਵੀ ਇਹ ਭੜਕਾ ਰਹੇ ਆਪਣੇ ਬੰਦਿਆਂ ਨੂੰ ਵੀ ਇਹਨਾਂ ਦਾ ਜਾ ਕੇ ਸੋਧਾ ਲਾਓ। ਸੁਖਦੇਵ ਸਿੰਘ ਭੁੱਚੋ ਮੰਡੀ ਵਾਲੇ ਜੀ, ਆਹ ਹੱਥ ਬੰਨ੍ਹ ਕੇ ਬੇਨਤੀ ਆ ਤੁਹਾਨੂੰ ਵੀ ਅਸੀਂ ਕੀ ਗਲਤ ਕਿਹਾ ਤੁਹਾਨੂੰ ਜੇ ਇਹ ਕਹਿਤਾ ਵੀ ਭਾਈ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਉੱਤੇ ਕੋਈ ਕੁਰਸੀ ਡਾਹ ਕੇ ਨਹੀਂ ਬਹਿ ਸਕਦਾ, ਇੰਨੀ ਗੱਲ ਕੀਤੀ ਨਾ ਤੁਹਾਡੇ ਬਾਰੇ, ਉਹਦੀ ਤੁਹਾਨੂੰ ਤਕਲੀਫ ਹੋ ਗਈ। ਤੁਸੀਂ ਸਟੇਜ ਤੇ ਬਹਿ ਕੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਉਹ ਸੁਣਾ ਰਹੇ ਆ, ਉਹ ਗੁਰਮਤਿ ਆ। ਜੇ ਅਸੀਂ ਗੁਰਬਾਣੀ ਦੀ ਗੱਲ ਕਰ ਰਹੇ ਆ ਔਰ ਤੁਹਾਡੇ ਜਿਹੜੇ ਤੁਸੀਂ ਗ੍ਰੰਥ ਮੰਨਦੇ ਹੋ ਉਹਨਾਂ ਨੂੰ ਸਾਹਮਣੇ ਖੋਲ੍ਹ ਕੇ ਦਿਖਾ ਰਹੇ ਆ ਤੇ ਤੁਹਾਨੂੰ ਤਕਲੀਫ ਹੋ ਰਹੀ ਹੈ।